बताएं, हड़ताल चल रही थी डॉक्टरों की, क्या पोजीशन है, लेटेस्ट पोजीशन क्या है?
हाँ, सारे डॉक्टर स्ट्राइक पर थे, पर अब एडमिनिस्ट्रेशन और प्रशासन के हस्तक्षेप के बाद उन्होंने हमें आश्वासन दिया है कि जो कल्प्रिट्स हैं, जिन्होंने ये सारा काम को अंजाम दिया था, उनके खिलाफ सख्त कार्रवाई की जाएगी। और इसी आश्वासन के साथ जनहित को ध्यान में रखते हुए चीफ साहब के हस्तक्षेप के बाद सारे डॉक्टर्स ने स्ट्राइक को कॉल ऑफ कर दिया है। तो अब हम रूटीन में अपनी जनरल OPD और इमरजेंसी सेवाएं जारी रखेंगे।
सेफ्टी के रिगार्डिंग क्या क्या और इंस्ट्रक्शन जारी किए गए हैं, वो भी बता दें।
सेफ्टी के रिगार्डिंग हम लोग गवर्नमेंट की सारी इंस्ट्रक्शंस समय समय पे फॉलो करते रहते हैं। फिर भी हमने अपने PSO department से दो सिक्योरिटी ऑफिसर मांग लिए हैं। हमने पुलिस थाने में भी रिक्वेस्ट करी है कि हॉस्पिटल को सिक्योरिटी प्रोवाइड करें। हमने जो हमारे पास सात आठ कैमरे थे, वो चीफ साहब के इमरजेंसी एक्शन के बाद एकदम से सारे कैमरे हमने शुरू कर दिए हैं। पांच कैमरे शुरू हो गए हैं, तीन और शुरू हो जाएंगे और नए कैमरे भी जल्द से जल्द इंस्टॉल कर दिए जाएंगे। तो हम हॉस्पिटल के लिए पूरी सिक्योरिटी के लिए कटिबद्ध हैं।
ਇਸ ਤਰ੍ਹਾਂ ਹੈਗਾ ਕਿ ਜਦੋਂ 6 ਤਰੀਕ ਨੂੰ ਇਨਸੀਡੈਂਟ ਹੋਇਆ ਸੀਗਾ, ਉਸ ਤੋਂ ਬਾਅਦ ਡਾਕਟਰਸ ਦੇ ਵਿੱਚ ਕਾਫੀ ਰੋਸ ਸੀਗਾ। ਉਹਨਾਂ ਨੇ ਇਹ ਕਿਹਾ ਸੀਗਾ ਕਿ ਅਸੀਂ ਜਿਹੜੀਆਂ OPD ਜਿਹੜੀ ਆ ਉਹ ਸੇਵਾਵਾਂ ਬੰਦ ਕਰਾਂਗੇ, ਪਰ ਐਮਰਜੈਂਸੀ ਸੇਵਾਵਾਂ ਸਾਡੀਆਂ ਉਹ ਚੱਲਦੀਆਂ ਰਹਿਣਗੀਆਂ। ਤੇ ਉਸ ਤੋਂ ਬਾਅਦ ਤਾਂ ਐਤਵਾਰ ਹੀ ਆ ਗਿਆ ਸੀਗਾ। ਤੇ ਅੱਜ ਅਸੀਂ ਸਵੇਰੇ ਡਾਕਟਰ ਸਾਹਿਬ ਨੂੰ ਇਹ ਦੱਸਿਆ ਕਿ ਜੋ ਪੁਲਿਸ ਆਪਣੀ ਉਹ ਕਾਰਵਾਈ ਕਰ ਰਹੀ ਹੈ, ਮਹਿਕਮਾ ਡਿਪਾਰਟਮੈਂਟ BBMB ਜਿਹੜਾ ਉਹ ਆਪਣਾ as per service conduct rule ਦੇ ਨਾਲ ਐਕਸ਼ਨ ਕਰੇਗਾ। ਇਸੇ ਵਿਸ਼ਵਾਸ ਦੇ ਨਾਲ ਡਾਕਟਰ ਸਾਹਿਬ ਨੇ ਅੱਜ ਜਿਹੜਾ ਇੱਥੇ ਉਸ ਰਿਕੁਐਸਟ ਨੂੰ ਮੰਨਿਆ ਔਰ ਉਹਨਾਂ ਨੇ ਆਪਣੀ OPD hospital ਜਿਹੜੀ ਵਰਕਿੰਗ ਨਾਰਮਲ ਉਹ ਸਟਾਰਟ ਕਰ ਦਿੱਤੀ ਹੈਗੀ ਹੈ।
ਤੇ ਸਰ, ਦੋਨੇ ਪੱਖ BBMB ਦੇ ਅੰਡਰ ਹੀ ਹੈ, ਅੱਗੇ ਤੋਂ ਇਸ ਤਰ੍ਹਾਂ ਦੀ ਕੋਈ ਘਟਨਾ ਨਾ ਹੋਵੇ, ਇਸ ਦੇ ਲਈ ਕੀ ਕੀਤੇ ਜਾ ਰਹੇ ਹੈ?
ਹਾਂਜੀ, ਤੁਸੀਂ ਇਹਦੇ ਬਾਰੇ ਇੰਸਟਰਕਸ਼ਨ ਸਾਰੀਆਂ ਜਾਰੀ ਕਰ ਦਿੱਤੀਆਂ ਗਈਆਂ ਹੈਗੀਆਂ ਹਸਪੀਟਲ ਨੂੰ ਵੀ ਹੈ, ਈਵਨ ਸਾਡੇ ਜਿਹੜੇ ਆ PSO staff ਹੈਗਾ, ਉਹਨਾਂ ਨੇ ਸਿਕਿਉਰਿਟੀ ਵਗੈਰਾ ਵੀ ਲਗਾਤੀ ਆ। ਤੁਸੀਂ ਇਹ ਦੇਖ ਸਕਦੇ ਹੋ, ਜਿਹੜੇ CCTV camera ਵਗੈਰਾ ਵੀ ਅੱਜ ਚਾਲੂ ਹੋ ਗਏ ਆ। ਇਹ ਸਾਰੀ ਸਥਿਤੀ ਅੱਜ ਰਿਵਿਊ ਕਰਨ ਵਾਸਤੇ ਅਸੀਂ ਇੱਥੇ ਆਏ ਸੀਗੇ। ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨਾਲ ਵੀ ਹੁਣ ਜੋ ਆਪਣਾ ਇੱਕ ਪੰਜਾਬ ਗਵਰਨਮੈਂਟ ਦਾ ਪਰਫਾਰਮਾ ਵੀ ਆਇਆ ਹੋਇਆ, ਉਹਦੇ ਤਹਿਤ ਜਿਹੜੇ PMO ਸਾਹਿਬ ਡਿਟੇਲ ਵਗੈਰਾ ਸਾਰੀ ਦੇ ਰਹੇ ਆ।
ਸਾਨੂੰ ਆਪਣੀ ਹਾਇਰ ਅਥਾਰਟੀ ਤੋਂ ਪੂਰੀ ਸਪੋਰਟ ਮਿਲੀ ਹੈ। ਉਹਨਾਂ ਨੇ ਸਟ੍ਰਿਕਟ ਐਕਸ਼ਨ ਦੀ ਸਾਡੇ ਨਾਲ ਵਾਅਦਾ ਕੀਤਾ ਹੈ। ਜੋ ਵੀ ਕਾਨੂੰਨ ਦੇ ਵਿੱਚ ਰਹਿ ਕੇ ਕਾਰਵਾਈ ਪੂਰੀ ਕੀਤੀ ਜਾਏਗੀ, ਬਟ ਪਬਲਿਕ ਨੂੰ ਦੇਖਦੇ ਹੋਏ ਕਿ ਪਬਲਿਕ ਨੂੰ ਇਨਕਨਵੀਨੀਅੰਸ, ਬੜੀ ਪ੍ਰੋਬਲਮ ਆ ਰਹੀ ਹੈ, ਕਿਉਂਕਿ OPD services ਬੰਦ ਸੀਗੀਆਂ, ਇਸ ਕਰਕੇ ਪਬਲਿਕ ਨੂੰ ਜ਼ਿਆਦਾ ਨਾ ਤੰਗ ਕਰਦੇ ਹੋਏ ਅਸੀਂ ਆਪਣੀਆਂ ਜਿਹੜੀਆਂ OPD services ਹੈ, ਉਹ ਅੱਜ ਸ਼ੁਰੂਆਤ ਕਰ ਦਿੱਤੀ ਹੈ।
ਕਿਵੇਂ ਦੇਖਦੇ ਹੋ ਪੁਲਿਸ ਦੀ ਜੋ ਕਾਰਵਾਈ ਹੈ, ਸੈਟੀਸਫਾਈ ਹੋ ਤੁਸੀਂ, ਇਨਸਾਫ ਮਿਲਿਆ ਤੁਹਾਨੂੰ?
ਪੁਲਿਸ ਨੇ ਪੂਰਾ ਆਸ਼ਵਾਸਨ ਦਿੱਤਾ ਹੈ ਕਿ ਜੋ ਵੀ ਬਣਦੀ ਹੋਈ ਕਾਰਵਾਈ ਹੈ, ਉਹ ਲਗਾਤਾਰ ਕੀਤੀ ਜਾਵੇਗੀ ਅਤੇ ਜਾਰੀ ਰੱਖੀ ਜਾਵੇਗੀ।
ਐਕਚੁਅਲੀ ਪ੍ਰੋਸੈਸ ਨੂੰ ਥੋੜਾ ਟਾਈਮ ਲੱਗ ਜਾਂਦਾ ਹੈ, ਇਸ ਕਰਕੇ ਓਨਾ ਟਾਈਮ ਆਪਾਂ ਆਮ ਪਬਲਿਕ ਨੂੰ ਨਹੀਂ ਸਫਰ ਕਰਾ ਸਕਦੇ।
ਤੁਹਾਨੂੰ PMC ਦੀ ਵੀ ਮਦਦ ਮਿਲੀ ਹੈ, ਆਸ਼ਵਾਸਨ ਦਿੱਤਾ ਸੀ ਉਹਨਾਂ ਨੇ?
PMC ਨੇ ਮੈਨੂੰ ਪੂਰੀ ਸਪੋਰਟ ਕੀਤੀ ਹੈ ਜੀ, ਪੂਰੀ ਇੱਕ ਜੋ ਵੀ ਅੱਗੇ ਗਾਈਡਲਾਈਨਸ ਆਪਣੀਆਂ ਦੱਸੀਆਂ ਹੈ, ਪੁਲਿਸ ਨੂੰ ਵੀ ਮੈਡੀਕਲ ਐਕਟ ਬਾਰੇ ਦੱਸਿਆ ਹੈ ਉਹਨਾਂ ਨੂੰ, ਔਰ ਪੂਰੀ ਆਪਸ 'ਚ ਬੈਠ ਕੇ ਗੱਲ ਕਰਕੇ ਔਰ ਉਹਨਾਂ ਨੂੰ ਦੱਸਿਆ ਹੈ ਕਿ ਜੇ ਕੋਈ ਇਦਾਂ ਦਾ ਕੇਸ ਹੁੰਦਾ ਹੈ ਤਾਂ ਇਹਦੇ ਵਿੱਚ ਕੀ ਕਰਨਾ ਚਾਹੀਦਾ ਹੈ। ਚਲੋ ਸਰ, ਇਹ ਹੈ ਕਿ ਮੈਨੂੰ ਸਭ ਦੀ ਸਪੋਰਟ ਮਿਲੀ, ਬਟ ਮੈਨੂੰ ਪਬਲਿਕ ਦੀ ਸਪੋਰਟ ਸਭ ਤੋਂ ਵੱਧ ਮਿਲੀ।
ਤੇ ਸਰ, ਸੰਤੁਸ਼ਟ ਹੋ ਤੁਸੀਂ?
ਸਰ, ਸੰਤੁਸ਼ਟ ਵੀ ਹੈ ਸਰ। ਐਕਚੁਅਲੀ ਇੰਨੀ ਪਬਲਿਕ ਦੀ ਸਪੋਰਟ ਮਿਲੀ, ਹਾਇਰ ਅਥਾਰਟੀਜ਼ ਦੀ ਸਪੋਰਟ ਮਿਲੀ, ਇੱਕ ਸਾਲ ਤੋਂ ਸਰਵ ਕਰ ਰਹੇ ਹਾਂ, ਇੰਨੀ ਪਬਲਿਕ ਨਾਲ ਖੜੀ ਹੋਈ ਕਿ ਮਤਲਬ ਕਿ ਮੈਂ ਕਦੀ ਸੋਚਿਆ ਹੀ ਨਹੀਂ ਸੀਗਾ ਕਿ ਮੈਨੂੰ ਨੰਗਲ ਛੋਟੇ ਸ਼ਹਿਰ ਦੇ ਵਿੱਚ ਇੰਨੀ ਜ਼ਿਆਦਾ ਪਬਲਿਕ ਸਪੋਰਟ ਮਿਲੇਗੀ। ਤੁਹਾਡੀ ਮੀਡੀਆ ਕਵਰੇਜ ਨੇ ਮੇਰੀ ਜਿਹੜੀ ਆਵਾਜ਼ ਸੀ ਉਸ ਨੂੰ ਦੱਬਣ ਨਹੀਂ ਦਿੱਤਾ, ਮੈਨੂੰ ਪੂਰਾ ਸਪੋਰਟ ਕੀਤਾ। ਮੈਂ ਸਾਰਿਆਂ ਦਾ ਦਿਲੋਂ ਧੰਨਵਾਦੀ ਹਾਂ ਸਰ।
ਤੇ ਸਰ, ਕੋਈ ਮਾਫੀਨਾਮਾ ਵੀ ਹੋਇਆ?
ਸਰ, ਇਹ ਚੀਜ਼ਾਂ ਤਾਂ ਦੇਖੋ, ਜੋ ਵੀ ਹੈ, ਹੁਣ ਆਪਾਂ ਕਿਸੇ ਨੂੰ ਇੰਨਾ ਵੀ